ਐਫਰਟ ਤੇ ਐਫਰਟਲੈਸ ਦੇ ਵਿੱਚ ਹੀ ਸਾਰੀ ਗੇਮ ਹੈਗੀ ਹੈ। ਐਡਿਕਸ਼ਨ ਕਿੱਥੋਂ ਆ ਗਈਆਂ? ਅਸੀਂ ਐਫਰਟਲੈਸ। ਜੇ ਉਹੀ ਕੰਮ ਅਸੀਂ ਐਫਰਟ ਲਾ ਕੇ ਕਰਨਾ ਸ਼ੁਰੂ ਕਰ ਦਈਏ, ਐਫਰਟ ਦਾ ਮਤਲਬ ਸਮਝਦੇ ਹੋ ਨਾ ਸਾਰੇ? ਐਫਰਟਲੈਸ ਜ਼ਿੰਦਗੀ ਜੇ ਪਰਮਾਤਮਾ ਨੇ ਦੇਣੀ ਹੁੰਦੀ ਤਾਂ ਉਹ ਆਪੇ ਹੀ ਦੇ ਦਿੰਦਾ। ਮਸਕੀਨ ਜੀ ਬੜੀ ਸੋਹਣੀ ਇੱਕ ਮਤਲਬ ਉਹਨਾਂ ਦੀ ਕਥਾ ਸੁਣਦਾ ਪਿਆ ਸੀ ਮੈਂ। ਉਹ ਕਹਿੰਦੇ ਜੇ ਪਰਮਾਤਮਾ ਤੈਨੂੰ ਪਾਣੀ ਤੈਨੂੰ ਫ੍ਰੀ ਦੇ ਸਕਦਾ ਹੈ ਤੇ ਉਹ ਤੈਨੂੰ ਰੋਟੀ ਵੀ ਫ੍ਰੀ ਦੇ ਸਕਦਾ ਸੀਗਾ। ਕਦੀ ਸੋਚਿਆ ਹੈ ਤੂੰ ਵੀ ਪਾਣੀ ਦੀ ਤ੍ਰੇਹ ਮਿਟਾਉਣ ਵਾਸਤੇ ਤੈਨੂੰ ਫ੍ਰੀ ਪਾਣੀ ਮਿਲ ਜੇ, ਹਰ ਜਗ੍ਹਾ ਤੇ ਟੂਟੀ ਖੋਲ੍ਹਣੇ ਤਾਂ ਤੈਨੂੰ ਪਾਣੀ ਮਿਲ ਜੇ, ਜੇ ਟੂਟੀ ਖੋਲ੍ਹਣੇ ਤਾਂ ਤੈਨੂੰ ਰੋਟੀ ਵੀ ਇੰਝ ਹੀ ਪਈ ਹੁੰਦੀ ਤੇ ਫੇਰ? ਪਰ ਪਰਮਾਤਮਾ ਨੂੰ ਪਤਾ ਸੀਗਾ ਕਿ ਜੇ ਇਹਦੇ ਚੋਂ ਮੈਂ ਰੋਟੀ ਵੀ ਇਹਨੂੰ ਫ੍ਰੀ ਦੇ ਦਿੱਤੀ ਨਾ, ਤੇ ਇਹਦੀ ਐਫਰਟ ਖਤਮ ਹੋ ਜਾਣੀ ਹੈ ਤੇ ਇਹਨੇ ਫਿਰ ਇਸੇ ਚੀਜ਼ 'ਚ ਹੀ ਖਤਮ ਹੋ ਜਾਣਾ, ਇਹਨੇ ਕਮਾਈ ਨਹੀਂ ਕਰਨੀ। ਅਸੀਂ ਸਾਰੇ ਕਮਾਉਂਦੇ ਤੇ ਦੇਖੋ ਰੋਟੀ ਪਏ ਆ ਨਾ, ਪਰ ਅਸੀਂ ਵੀ ਉਸ ਤੋਂ ਵੀ ਸ਼ਾਤਰ ਨਿਕਲੇ, ਅਸੀਂ ਨਜਾਇਜ਼ ਤਰੀਕਿਆਂ ਨਾਲ ਰੋਟੀ ਕਮਾਉਣ ਲੱਗ ਪਏ। ਅਸੀਂ ਸਿਰਫ ਉੱਥੋਂ ਤੱਕ ਹੀ ਨਹੀਂ ਰਹੇ ਕਿ ਵੀ ਅਸੀਂ ਐਫਰਟ ਲਾਈਏ। ਸਾਨੂੰ ਇਹ ਲੱਗਦਾ ਕਿਸਮਤ ਵਾਲਾ ਉਹ ਹੈ ਜਿਹਨੂੰ ਮਿਹਨਤ ਨਾ ਕਰਨੀ ਪਵੇ ਤੇ ਉਹਨੂੰ ਰੋਟੀ ਮਿਲ ਜੇ। ਹਾਲਾਂਕਿ ਕਿਸਮਤ ਵਾਲਾ ਕੌਣ ਹੋਣਾ ਚਾਹੀਦਾ?